ਮੇਰੇ ਬਹੁਤ ਹੀ ਸਤਿਕਾਰਯੋਗ ਸਰਕਾਰੀ ਹਾਈ ਸਕੂਲ ਤਲਾਣੀਆਂ ਦੇ ਬੱਚੇ, ਇੱਥੋਂ ਦੇ ਪ੍ਰਿੰਸੀਪਲ ਮੈਡਮ ਰਾਜਪਾਲ ਕੌਰ ਜੀ, ਇਹਨਾਂ ਦਾ ਸਮੂਹ ਸਟਾਫ, ਮਨੁੱਖੀ ਅਧਿਕਾਰ ਮੰਚ ਵੱਲੋਂ ਆਏ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀ ਗੁਰੂ ਚਰਨਾਂ 'ਚ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਆ ਕਿ ਤੁਸੀਂ ਅੱਜ ਸਕੂਲ ਦੇ ਵਿੱਚ ਹਰਿਆਵਲ ਦੇ ਲਈ ਲਗਭਗ ਡੇਢ ਸੌ ਬੂਟਾ ਲਾਉਣ ਦੇ ਲਈ ਅੱਜ ਇਕੱਠੇ ਹੋਏ ਆ, ਤਿਆਰ ਹੋਏ ਆ ਤੇ ਉਸ ਵਾਤਾਵਰਣ ਦੀ ਸ਼ੁੱਧਤਾ ਦੇ ਲਈ ਤੁਸੀਂ ਅੱਜ ਕਦਮ ਉਠ- ਉਠਾਇਆ ਆਪਣਾ। ਜਿਹੜਾ ਵਾਤਾਵਰਣ ਆ ਸਾਡਾ, ਇਹ ਸਾਡਾ ਸਭ ਤੋਂ ਜ਼ਰੂਰੀ ਆ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਅਗਰ ਸਾਡਾ ਵਾਤਾਵਰਣ ਗੰਦਾ ਹੈ ਤਾਂ ਅਸੀਂ ਹਰ ਪੱਖ ਤੋਂ ਹੀ ਗੰਦੇ ਆ। ਜੇ ਸਾਡਾ ਵਾਤਾਵਰਣ ਸਾਫ਼ ਆ, ਫਿਰ ਅਸੀਂ ਬਿਮਾਰੀਆਂ ਵੱਲੋਂ ਵੀ ਸਾਫ਼ ਆ, ਸਮਾਜਿਕ ਤੌਰ ਤੇ ਵੀ ਸਾਫ਼ ਆ ਤੇ ਵਾਤਾਵਰਣ ਦੀ ਸ਼ੁੱਧਤਾ ਲਈ ਵੀ ਅਸੀਂ ਸਾਫ਼ ਆ। ਕਈ ਵਾਰ ਬੱਚਿਓ ਆਪਾਂ ਦੇਖਦੇ ਹਾਂ ਕਿ ਆਪਣਾ ਗੁਆਂਢੀ, ਸਾਡਾ ਰਿਸ਼ਤੇਦਾਰ, ਕੋਈ ਨੇੜਲਾ ਵਿਅਕਤੀ ਬਿਮਾਰ ਹੋ ਜਾਂਦਾ ਹੈ, ਉਹਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਹਾਂ, ਉਸ ਨੂੰ ਆਕਸੀਜਨ ਦੀ ਜ਼ਰੂਰਤ ਹੁੰਦੀ ਆ। ਇਹ ਤੁਹਾਨੂੰ ਵੀ ਪਤਾ ਹੈ ਕਿ ਜਿਹੜੀ ਆਕਸੀਜਨ ਆ ਉਹ ਦਰਖਤਾਂ ਤੋਂ ਹੀ ਤਿਆਰ ਹੁੰਦੀ ਆ। ਅਗਰ ਸਾਡੇ ਕੋਲ ਬਹੁ ਮਾਤਰਾ 'ਚ ਦਰਖਤ ਨੇ, ਬੂਟੇ ਨੇ, ਫਿਰ ਸਾਨੂੰ ਆਕਸੀਜਨ ਲਈ ਨੱਠ ਭੱਜ ਨਹੀਂ ਕਰਨੀ ਪੈਂਦੀ, ਨਾ ਹੀ ਆਕਸੀਜਨ ਦੀ ਘਾਟ ਕਰਕੇ ਸਾਨੂੰ ਕਦੇ ਹਸਪੀਟਲ ਦੇ ਅੰਦਰ ਦਾਖਲ ਹੋਣਾ ਪਵੇਗਾ। ਪਰ ਅੱਜ ਕੀ ਆ, ਅੱਜ ਆਪਾਂ ਨੂੰ ਪਤਾ ਹੈ ਕਿ ਸਾਡੇ ਸਮਾਜ ਦੇ ਅੰਦਰ ਜਿੰਨੀ ਪੌਦਿਆਂ ਦੀ ਗਿਣਤੀ ਹੋਣੀ ਚਾਹੀਦੀ ਆ, ਅਸੀਂ ਉਸ ਦੇ ਨੇੜੇ ਤੇੜੇ ਨਹੀਂ। ਸਾਨੂੰ ਤਾਂ ਇਹ ਫਿਕਰ ਹੁੰਦਾ ਹੈ ਕਿ ਕੋਈ ਦਿਨ ਐਸਾ ਆਵੇਗਾ ਕਿ ਸਾਡੇ ਬੱਚਿਆਂ ਨੂੰ ਆਕਸੀਜਨ ਦੀਆਂ ਬੋਤਲਾਂ ਮੋਢਿਆਂ ਤੇ ਲੈ ਕੇ ਚੱਲਣਾ ਨਾ ਪਵੇ।
ਉਸ ਨੂੰ ਰੋਕਣ ਦੇ ਲਈ, ਆਕਸੀਜਨ ਨੂੰ ਵਧਾਉਣ ਦੇ ਲਈ ਆਪਾਂ ਸਾਰੇ ਬੱਚੇ ਬੂਟੇ ਲਾ ਕੇ ਹੀ ਇਸ ਆਕਸੀਜਨ ਨੂੰ ਪੂਰਾ ਕਰ ਸਕਦੇ ਹਾਂ। ਤੁਸੀਂ ਆਕਸੀਜਨ ਨੂੰ ਵਧਾਉਣ ਦੇ ਲਈ ਆਪਣੇ ਕਦਮ ਵਧਾਓ, ਬੂਟੇ ਅਸੀਂ ਦਵਾਂਗੇ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਬੂਟਾ ਚਾਹੀਦਾ ਹੈ, ਕਿਸੇ ਨੇ ਘਰ ਲਾਉਣ ਵਾਸਤੇ ਵੀ ਕੋਈ ਬੂਟਾ ਵਧੀਆ ਘਰੇ ਲਗਾਉਣਾ ਹੈ, ਉਹ ਪ੍ਰਿੰਸੀਪਲ ਸਾਹਿਬ ਨਾਲ ਸੰਪਰਕ ਕਰਨ, ਇਹ ਸਾਨੂੰ ਦੱਸਣਗੇ, ਅਸੀਂ ਤੁਹਾਨੂੰ ਉਹ ਬੂਟੇ ਪ੍ਰੋਵਾਈਡ ਕਰਵਾ ਦੇਵਾਂਗੇ। ਪਰ ਬੱਚਿਓ, ਅੱਜ ਦਾ ਜੋ ਆਪਾਂ ਵਾਤਾਵਰਣ ਦੇਖ ਰਹੇ ਹਾਂ, ਉੱਥੇ ਮੈਂ ਕਈ ਵਾਰ ਸਟੇਜਾਂ ਤੇ ਬੋਲਿਆ ਕਰਦਾ ਹਾਂ ਕਿ ਉਹ ਬੱਚਿਓ, ਤੁਹਾਡਾ ਕਸੂਰ ਨਹੀਂ, ਉਹ ਕਸੂਰ ਸਾਡਾ ਹੈ। ਕਿਹੜਿਆਂ ਦਾ? ਜਿਹੜੇ ਬਜ਼ੁਰਗ ਹੋ ਚੁੱਕੇ ਨੇ। ਉਹਨਾਂ ਤੋਂ ਪੁੱਛਣਾ ਕਰਿਆ ਕਰੋ ਕਿ ਤੁਸੀਂ ਸਾਡੇ ਲਈ ਕੀ ਛੱਡ ਕੇ ਚੱਲੇ ਆ। ਜਦੋਂ ਅਸੀਂ ਨੌਜਵਾਨ ਸੀ ਤਾਂ ਜਿਹੜੀ ਹਵਾ ਸੀ ਇਹ ਸਾਫ਼ ਸੁਥਰੀ ਸੀ, ਜਿਹੜਾ ਪਾਣੀ ਸੀ ਉਹ ਸਾਫ਼ ਸੁਥਰਾ ਸੀ, ਜਿਹੜਾ ਵਾਤਾਵਰਣ ਦੇ ਅੰਦਰ ਪ੍ਰਦੂਸ਼ਣ ਆ ਉਹ ਵੀ ਸਾਫ਼ ਸੁਥਰਾ ਸੀ, ਗੰਦਾ ਨਹੀਂ ਸੀ। ਅਸੀਂ ਤੁਹਾਡੇ ਲਈ ਕੀ ਛੱਡ ਕੇ ਚੱਲੇ ਆ, ਉਹ ਸਾਡੇ ਚਾਲੀ ਪੰਤਾਲੀ ਸਾਲ ਤੋਂ ਜਿਹੜੇ ਉੱਪਰ ਵਾਲੇ ਵਿਅਕਤੀ ਨੇ ਉਹਨਾਂ ਨੂੰ ਸ਼ਰਮ ਦਾ ਵਿਸ਼ਾ ਹੈ। ਹੁਣ ਉਹਨਾਂ ਨੇ ਤਾਂ ਤੁਹਾਡੇ ਲਈ ਗੰਦ ਪਾ ਦਿੱਤਾ, ਇਸ ਨੂੰ ਸੰਭਾਲਣਾ, ਸਾਫ਼ ਕਰਨਾ ਇਹ ਤੁਹਾਡੀ ਜ਼ਿੰਮੇਵਾਰੀ ਆ। ਅਗਰ ਤੁਸੀਂ ਉਹ ਗੰਦਗੀ ਨੂੰ ਜਾਂ ਗੰਦਗੀ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਚਾਹੁੰਦੇ ਆ, ਫਿਰ ਤੁਸੀਂ ਕਰ ਹੀ ਰਹੇ ਆ। ਅਗਰ ਤੁਸੀਂ ਸਾਫ਼ ਸੁਥਰਾ ਪਾਣੀ ਲੈਣਾ ਚਾਹੁੰਦੇ ਆ, ਸਾਫ਼ ਸੁਥਰੀ ਹਵਾ ਲੈਣੀ ਚਾਹੁੰਦੇ ਆ, ਹਰ ਸਮੇਂ ਮੌਸਮ ਦੀ ਜਦੋਂ ਤਬਦੀਲੀ ਹੁੰਦੀ ਆ ਉਹ ਤਬਦੀਲੀ ਸਹੀ ਤਰੀਕੇ ਨਾਲ ਦੇਖਣਾ ਚਾਹੁੰਦੇ ਆ, ਤਾਂ ਫਿਰ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਉਣ ਦੀ ਲੋੜ ਪਵੇਗੀ। ਤੁਸੀਂ ਬੂਟੇ ਲਾ ਕੇ ਅੱਜ ਜਿਹੜਾ ਉੱਜੜ ਰਿਹਾ ਸਮਾਜ ਆ ਇਸ ਨੂੰ ਬਚਾ ਸਕਦੇ ਆ। ਇਹਨੂੰ ਬਚਾਉਣ ਲਈ ਜ਼ਰੂਰਤ ਆ ਸਾਨੂੰ ਤੁਹਾਡੀ। ਤੁਸੀਂ ਉੱਠੋ, ਇਹ ਸਮਾਜ ਨੂੰ ਸੰਭਾਲੋ। ਮੈਂ ਇਹਦੇ ਨਾਲ ਦੋ ਗੱਲਾਂ ਤੁਹਾਡੇ ਨਾਲ ਪੜ੍ਹਾਈ ਦੀਆਂ ਕਰਾਂ, ਕਿਉਂਕਿ ਅੱਜ ਵਿਸ਼ਾ ਸਕੂਲ ਦੇ ਅੰਦਰ ਆਏ ਆ ਕਿ ਬੱਚਿਓ, ਇਸ ਸਟੇਜ ਤੋਂ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਬੁਲਾਰਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਡਾਕਟਰ ਸਾਹਿਬ ਨੇ ਸਾਡੇ, ਇਹਨਾਂ ਨੇ ਬਹੁਤ ਮਤਾਨੀਆ ਜੀ ਨੇ ਵਿਸਥਾਰ ਦੇ ਨਾਲ ਦੱਸਿਆ। ਮੈਂ ਉਹ ਗੱਲਾਂ ਨਹੀਂ ਕਰਾਂਗਾ, ਮੈਂ ਤੁਹਾਡੇ ਨਾਲ ਤੁਹਾਡੀ ਗੱਲ ਕਰਾਂਗਾ। ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਅੰਦਰ ਬੈਠੇ ਆ ਉੱਥੇ ਵੀ ਸਾਡਾ ਇੱਕ ਪਰਸੈਂਟ ਦਾ ਫਰਕ ਰਿਹਾ, ਨਹੀਂ ਸਾਡਾ ਸਕੂਲ ਮੈਰਿਟ ਦੇ ਵਿੱਚ ਗਿਣਿਆ ਜਾਣਾ ਸੀ।
ਬੱਚਿਓ, ਇਹ ਮੈਰਿਟ ਨੂੰ ਖੜ੍ਹੀ ਕਰਨ ਦੇ ਲਈ, ਮੈਰਿਟ 'ਚ ਸਲੂ- ਸਕੂਲ ਨੂੰ ਲਿਆਉਣ ਦੇ ਲਈ ਇਹ ਤੁਹਾਨੂੰ ਤੁਹਾਡੀ ਮਿਹਨਤ ਦੀ ਜ਼ਰੂਰਤ ਆ। ਮੈਂ ਇੱਕ ਵਾਰੀ ਪਹਿਲਾਂ ਵੀ ਤੁਹਾਨੂੰ ਇੱਥੇ ਬੋਲ ਕੇ ਗਿਆ ਸੀ ਕਿ ਬੱਚਿਓ, ਤੁਸੀਂ ਲਵ ਕਰ ਲਓ। ਕਿਹਾ ਸੀ ਨਾ? ਕਿਹਾ ਸੀ, ਯਾਦ ਹੋਣਾ ਤੁਹਾਡੇ, ਨਹੀਂ ਤੇ ਮੈਂ ਦੁਬਾਰਾ ਕਹਿਣਾ। ਬੱਚਿਓ, ਲਵ ਕਰੋ। ਕਰੋ ਕਿਸ ਨੂੰ? ਤੁਹਾਡੀਆਂ ਕਾਪੀਆਂ ਤੇ ਕਿਤਾਬਾਂ ਨੂੰ। ਜਿਵੇਂ ਮਾਂ-ਬਾਪ ਨੂੰ ਪਿਆਰ ਕਰਦੇ ਆ, ਆਪਣੇ ਟੀਚਰਾਂ ਨੂੰ ਪਿਆਰ ਕਰਦੇ ਆ, ਐਵੇਂ ਹੀ ਤੁਸੀਂ ਕਾਪੀਆਂ ਤੇ ਕਿਤਾਬਾਂ ਨੂੰ ਪਿਆਰ ਕਰੋ। ਅਗਰ ਉਹਨਾਂ ਦੇ ਨਾਲ ਤੁਹਾਡਾ ਸਹੀ ਪਿਆਰ ਨਿਭਣ ਲੱਗ ਗਿਆ, ਫਿਰ ਮੈਰਿਟ ਛੋਟੀ ਮੋਟੀ ਨਹੀਂ, ਫਿਰ ਸੈਂਟ ਪਰਸੈਂਟ ਵਾਲੀ ਮੈਰਿਟ ਆ ਸਕਦੀ ਆ। ਦਿਲ ਕਰਦਾ ਤੁਹਾਡੇ ਨਾਲ ਕਹਾਣੀਆਂ ਪਾਵਾਂ, ਕਿਉਂਕਿ ਮੈਂ ਬਹੁਤ ਕਹਾਣੀਆਂ ਜਾਣਦਾ। ਤੇਈ ਸਾਲ ਨਿਕਲ ਗਏ ਮੈਨੂੰ ਕਹਾਣੀਆਂ ਪਾਉਂਦੇ ਨੂੰ। ਕਦੇ ਪਿੰਡਾਂ 'ਚ ਕਹਾਣੀਆਂ ਪਾਈਆਂ, ਕਦੇ ਸ਼ਹਿਰਾਂ 'ਚ ਪਾਈਆਂ, ਕਦੇ ਸਕੂਲਾਂ 'ਚ ਪਾਈਆਂ, ਕਦੇ ਕਬੱਡੀ ਦੇ ਗਰਾਊਂਡਾਂ 'ਚ ਪਾਈਆਂ, ਜਾਂ ਫਿਰ ਵੱਖ-ਵੱਖ ਸੈਮੀਨਾਰਾਂ ਤੇ ਪਾਈਆਂ। ਉਹਨਾਂ ਸਾਰਿਆਂ ਦਾ ਨਿਚੋੜ ਇੱਕੋ ਹੀ ਆ ਕਿ ਬੱਚਿਓ, ਤੁਸੀਂ ਸਾਡੇ ਪਿਆਰੇ ਆ, ਤੁਸੀਂ ਆਪਣੇ ਮਾਂ-ਬਾਪ ਦੀ ਉਹ ਸੋਟੀ ਆ ਜਿਹੜੀ ਸੋਟੀ ਟੁੱਟ ਗਈ ਤੇ ਮਾਂ-ਬਾਪ ਮਰ ਜਾਂਦਾ ਹੈ, ਉਹ ਸੋਟੀ ਆ ਤੁਸੀਂ। ਇਹ ਬਰਕਰਾਰ ਰੱਖਣ ਦੇ ਲਈ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਪਵੇਗਾ, ਪੜ੍ਹਾਈ ਦੇ ਹਰ ਪੰਨੇ ਨਾਲ ਪਿਆਰ ਕਰਨਾ ਪਵੇਗਾ, ਪ੍ਰਦੂਸ਼ਣ ਦੇ ਲਈ ਹਰ ਜਗ੍ਹਾ ਤੇ ਬੋਲਣਾ ਪਵੇਗਾ, ਰਿਸ਼ਵਤਖੋਰਾਂ ਦੀਆਂ ਕਹਾਣੀਆਂ ਸਕੂਲ 'ਚ ਸੁਣਾਉਣੀਆਂ ਪੈਣਗੀਆਂ। ਸੁਣਾਇਆ ਕਰੋ, ਦੱਸਿਆ ਕਰੋ ਵੀ ਜੇ ਸਾਡਾ ਸਮਾਜ ਅੱਜ ਇਹ ਗੰਧਲਾ ਹੋਇਆ, ਇਹਦੇ ਅੰਦਰ ਕੁਝ ਸਮਾਜਿਕ ਕੁਰੀਤੀਆਂ ਨੇ। ਉਹ ਕਿਹੜੀਆਂ ਕੁਰੀਤੀਆਂ ਨੇ ਜਿਹਦਾ ਸਭ ਤੋਂ ਵੱਡਾ ਨਾਂ ਹੈ ਸਮਾਜਿਕ ਕੁਰੀਤੀਆਂ? ਉਹ ਕੁਰੀਤੀਆਂ ਜਿਹੜੀਆਂ ਸਾਡੇ ਉਹਨਾਂ ਲੋਕਾਂ ਨੇ ਪੈਦਾ ਕਰੀਆਂ ਜਿਹੜੇ ਸਾਡੇ ਨੌਜਵਾਨੀ ਨੂੰ ਚੰਗਾ ਨਹੀਂ ਸਮਝਦੇ, ਜਿਹੜੇ ਸਾਡੇ ਨੌਜਵਾਨਾਂ ਨੂੰ ਨੌਜਵਾਨ ਨਹੀਂ ਦੇਖਣਾ ਚਾਹੁੰਦੇ। ਉਹਨਾਂ ਨੇ ਉਹ ਕੁਰੀਤੀਆਂ ਪੈਦਾ ਕੀਤੀਆਂ, ਚਾਹੇ ਉਹ ਨਸ਼ੇ ਦੀ ਕੁਰੀਤੀ ਸੀ, ਚਾਹੇ ਉਹ ਅਨਪੜ੍ਹਤਾ ਦੀ ਕੁਰੀਤੀ ਸੀ, ਚਾਹੇ ਉਹ ਰਿਸ਼ਵਤਖੋਰੀ ਦੀ ਕੁਰੀਤੀ ਸੀ। ਇੱਦਾਂ ਦੀਆਂ ਇੱਕ ਨਹੀਂ ਅਨੇਕਾਂ ਕੁਰੀਤੀਆਂ ਨੇ। ਉਹਨਾਂ ਕੁਰੀਤੀਆਂ ਨੂੰ ਠੱਲ੍ਹ ਪਾਉਣ ਦੇ ਲਈ ਮੇਰੇ ਬੱਚਿਓ, ਤੁਹਾਨੂੰ ਜਾਗਣਾ ਪਵੇਗਾ। ਜਾਗੋ, ਜਾਗ ਕੇ ਸਮਾਜ ਨੂੰ ਵਧੀਆ ਬਣਾਉਣ ਦੇ ਲਈ ਆਪਣਾ ਕਦਮ ਅੱਗੇ ਵਧਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਮੈਂ ਅੰਤ ਦੇ ਵਿੱਚ ਸਕੂਲ ਪ੍ਰਿੰਸੀਪਲ ਨੂੰ, ਉਹਨਾਂ ਦੇ ਸਟਾਫ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਸਕੂਲ ਦੇ ਅੰਦਰ ਡੇਢ ਸੌ ਬੂਟਾ ਲਾਉਣ ਦਾ ਯਤਨ ਕੀਤਾ ਹੈ ਵੀ ਉਹ ਡੇਢ ਸੌ ਬੂਟਾ ਇੱਥੇ ਲਾਣਗੇ। ਉਸ ਤੋਂ ਬਾਅਦ ਅਗਰ ਕਿਸੇ ਬੱਚੇ ਨੂੰ ਜ਼ਰੂਰਤ ਆ ਬੂਟੇ ਦੀ ਤਾਂ ਉਹ ਸਾਡੇ ਮੈਡਮ ਰਾਜਪਾਲ ਕੌਰ ਜੀ ਨਾਲ ਸੰਪਰਕ ਕਰ ਸਕਦਾ, ਦੱਸ ਸਕਦੇ ਨੇ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।